ਤੁਸੀਂ ਦਰਸ਼ਨ ਕਰੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਲੰਘ ਸਾਹਿਬ ਦੇ ਅਤੇ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਸਥਾਨ ਹੋਣ ਕਰਕੇ ਸ੍ਰੀ ਨਨਕਾਣਾ ਸਾਹਿਬ ਦਾ ਪੁਰਾਣਾ ਨਾਮ ਰਾਏ ਭੋਏ ਦੀ ਤਲਵੰਡੀ ਗੁਰੂ ਸਾਹਿਬ ਦੇ ਬਚਪਨ ਦੀਆਂ ਅਨੇਕਾਂ ਅਲੌਕਿਕ ਘਟਨਾਵਾਂ ਦਾ ਗਵਾਹ ਹੈ। ਇਹਨਾਂ ਸਾਖੀਆਂ ਦਾ ਜ਼ਿਕਰ ਜਨਮ ਸਾਖੀਆਂ ਅਤੇ ਹੋਰ ਇਤਿਹਾਸਿਕ ਗ੍ਰੰਥਾਂ ਵਿੱਚੋਂ ਗ੍ਰੰਥਾਂ ਵਿੱਚ ਵਿਸਥਾਰ ਦੇ ਨਾਲ ਮਿਲਦਾ ਹੈ। ਗੁਰੂ ਜੀ ਨੇ ਬਚਪਨ ਵਿੱਚ ਹੀ ਆਪਣੀ ਕਰਾਮਾਤੀ ਸ਼ਕਤੀ ਅਤੇ ਰੱਬੀ ਜੋਤ ਦਾ ਪ੍ਰਗਟਾਵਾ ਕਰਕੇ ਇਲਾਕੇ ਦੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਸੀ, ਖਾਸ ਕਰਕੇ ਨਗਰ ਦੇ ਚੌਧਰੀ ਰਾਏ ਬੁਲਾਰ ਨੂੰ, ਜਿਨ੍ਹਾਂ ਨੇ ਗੁਰੂ ਜੀ ਦੀ ਮਹਾਨਤਾ ਨੂੰ ਸਭ ਤੋਂ ਪਹਿਲਾਂ ਪਛਾਣਿਆ ਸੀ। ਇਹ ਸਾਖੀ ਗੁਰਦੁਆਰਾ ਕਿਆਰਾ ਸਾਹਿਬ ਨਾਲ ਜੁੜੀ ਹੋਈ ਹੈ। ਇੱਕ ਦਿਨ ਬਾਲ ਨਾਨਕ ਜੀ ਨੂੰ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਗਊਆਂ ਮੱਝਾਂ ਚਰਾਉਣ ਲਈ ਭੇਜਿਆ। ਚਰਾਉਂਦੇ ਚਰਾਉਂਦੇ ਜਦੋਂ ਗੁਰੂ ਜੀ ਇੱਕ ਕਿਆਰੇ ਖੇਤ ਦੇ ਕੋਲ ਆਰਾਮ ਕਰਨ ਲੱਗੇ ਤਾਂ ਮੱਝਾਂ ਕਿਸੇ ਤਰ੍ਹਾਂ ਖੇਤ ਵਿੱਚ ਵੜ ਗਈਆਂ ਅਤੇ ਫਸਲ ਚਰ ਲਈ। ਕਿਸਾਨ ਨੇ ਗੁੱਸੇ ਵਿੱਚ ਆ ਕੇ ਤੁਰੰਤ ਰਾਏ ਬੁਲਾਰ ਕੋਲ ਸ਼ਿਕਾਇਤ ਕੀਤੀ ਕਿ ਨਾਨਕ ਨੇ ਉਸ ਦੀ ਫਸਲ ਦਾ ਨੁਕਸਾਨ ਕਰ ਦਿੱਤਾ ਹੈ। ਜਦੋਂ ਰਾਏ ਬੁਲਾਰ ਤੇ ਕਿਸਾਨ ਖੇਤਾਂ ਦਾ ਨੁਕਸਾਨ ਦੇਖਣ ਲਈ ਪਹੁੰਚੇ ਤਾਂ ਉਹ ਹੈਰਾਨ ਰਹਿ ਗਏ। ਜਿਸ ਫਸਲ ਦੇ ਬਰਬਾਦ ਹੋਣ ਦੀ ਸ਼ਿਕਾਇਤ ਕੀਤੀ ਗਈ ਸੀ, ਉਹ ਬਿਲਕੁਲ ਤਾਜ਼ੀ ਤੇ ਹਰੀ ਭਰੀ ਖੜ੍ਹੀ ਸੀ, ਜਿਵੇਂ ਕਿ ਉਸ ਨੂੰ ਕਿਸੇ ਜਾਨਵਰ ਨੇ ਛੂਹਿਆ ਹੀ ਨਾ ਹੋਵੇ। ਇਹ ਅਲੌਕਿਕ ਦ੍ਰਿਸ਼ ਦੇਖ ਕੇ ਰਾਏ ਬੁਲਾਰ ਹੈਰਾਨ ਰਹਿ ਗਿਆ। ਇਹ ਸਾਖੀ ਗੁਰਦੁਆਰਾ ਮਾਲਜੀ ਸਾਹਿਬ ਨਾਲ ਸੰਬੰਧਿਤ ਹੈ। ਇੱਕ ਹੋਰ ਦਿਨ ਬਾਲ ਨਾਨਕ ਜੀ ਇੱਕ ਸੰਘਣੇ ਮਾਲ ਪੀਲੂ ਦੇ ਦਰੱਖਤ ਹੇਠਾਂ ਆਰਾਮ ਕਰ ਰਹੇ ਸਨ। ਜਦੋਂ ਰਾਏ ਬੁਲਾਰ ਆਪਣੇ ਸਵਾਰਾਂ ਨਾਲ ਉੱਥੋਂ ਦੀ ਲੰਘ ਰਹੇ ਸਨ ਤਾਂ ਉਹਨਾਂ ਨੇ ਦੇਖਿਆ ਕਿ ਸੂਰਜ ਅਸਮਾਨ ਵਿੱਚ ਕਾਫ਼ੀ ਅੱਗੇ ਵਧ ਚੁੱਕਾ ਹੈ, ਪਰ ਦਰੱਖਤ ਦੀ ਛਾਂ, ਜੋ ਕਿ ਆਮ ਤੌਰ 'ਤੇ ਸੂਰਜ ਦੀ ਦਿਸ਼ਾ ਨਾਲ ਬਦਲ ਜਾਂਦੀ ਹੈ, ਉਹ ਬਿਲਕੁਲ ਵੀ ਨਹੀਂ ਹੱਲੀ। ਇਹ ਛਾਂ ਗੁਰੂ ਜੀ ਦੇ ਮੁਖ ਉੱਤੇ ਟਿਕੀ ਹੋਈ ਸੀ ਤਾਂ ਜੋ ਉਹਨਾਂ ਨੂੰ ਤੇਜ਼ ਧੁੱਪ ਤੋਂ ਬਚਾਇਆ ਜਾ ਸਕੇ। ਇਸ ਤੋਂ ਵੀ ਵੱਧ ਰਾਏ ਬੁਲਾਰ ਨੇ ਇੱਕ ਹੋਰ ਹੈਰਾਨੀਜਨਕ ਦ੍ਰਿਸ਼ ਦੇਖਿਆ ਕਿ ਇੱਕ ਕਾਲਾ ਨਾਗ ਸੱਪ ਫਣ ਫੈਲਾ ਕੇ ਗੁਰੂ ਸਾਹਿਬ ਜੀ ਦੇ ਚਿਹਰੇ 'ਤੇ ਛਾਂ ਕਰ ਰੱਖੀ ਸੀ, ਤਾਂ ਕਿ ਗੁਰੂ ਸਾਹਿਬ ਨੂੰ ਧੁੱਪ ਨਾ ਲੱਗੇ। ਇਹ ਦੇਖ ਕੇ ਰਾਏ ਬੁਲਾਰ ਸਮਝ ਗਿਆ ਕਿ ਇਹ ਤਾਂ ਖੁਦ ਪਰਮਾਤਮਾ ਹੀ ਹਨ। ਇਹਨਾਂ ਸਾਖੀਆਂ ਤੋਂ ਪਤਾ ਲੱਗਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਪਨ ਵਿੱਚ ਹੀ ਸੰਸਾਰ ਨੂੰ ਇਹ ਸੰਕੇਤ ਦੇ ਦਿੱਤਾ ਸੀ ਕਿ ਉਹ ਕਿਸੇ ਮਹਾਨ ਕਾਰਜ ਲਈ ਇਸ ਧਰਤੀ 'ਤੇ ਆਏ ਹਨ। ਰਾਏ ਬੁਲਾਰ ਦੀ ਗੁਰੂ ਜੀ ਪ੍ਰਤੀ ਸ਼ਰਧਾ ਤੇ ਵਿਸ਼ਵਾਸ ਇੰਨਾ ਵੱਧ ਗਿਆ ਕਿ ਉਹਨਾਂ ਨੇ ਮਹਿਤਾ ਕਾਲੂ ਨੂੰ ਬੇਨਤੀ ਕੀਤੀ ਕਿ ਉਹ ਬਾਲ ਨਾਨਕ ਨੂੰ ਸਖਤ ਨਾ ਬੋਲਣ ਤੇ ਗੁਰੂ ਜੀ ਦੀ ਪਰਵਰਿਸ਼ ਲਈ ਹਰ ਜ਼ਰੂਰੀ ਖਰਚਾ ਆਪ ਚੁੱਕਣ ਦੀ ਪੇਸ਼ਕਸ਼ ਕੀਤੀ। ਇਸ ਲਈ ਨਨਕਾਣਾ ਸਾਹਿਬ ਸਿਰਫ਼ ਇੱਕ ਜਨਮ ਸਥਾਨ ਹੀ ਨਹੀਂ, ਸਗੋਂ ਉਸ ਸਥਾਨ ਦਾ ਪ੍ਰਤੀਕ ਹੈ ਜਿੱਥੇ ਗੁਰੂ ਜੀ ਦੀ ਰੱਬੀ ਜੋਤ ਦਾ ਪਹਿਲਾ ਪ੍ਰਗਟਾਵਾ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।